ਲਸਣ ਦਾ ਅਚਾਰ ਖਾਣਾ ਬਹੁਤ ਜ਼ਰੂਰੀ ਹੈ ਜੀ ਸਿਹਤ ਲਈ। ਤੇ ਲਸਣ ਦਾ ਅਚਾਰ ਜਿਵੇਂ ਆਪਾਂ ਖਾਂਦੇ ਆ ਤੇ ਇਹ ਖੂਨ ਪਤਲਾ ਰੱਖਦਾ ਗਾ ਤੇ ਬਹੁਤ ਹੀ ਵਧੀਆ, ਇਹ ਆਪਣੇ ਸਰੀਰ ਲਈ ਫਾਇਦੇਮੰਦ ਆ ਜੀ। ਇਹਨੂੰ ਆਪਾਂ ਸਿਰਫ 10 ਮਿੰਟ ਵਿੱਚ ਬਣਾ ਕੇ ਤੇ ਤੁਰੰਤ ਹੀ ਇਹਨੂੰ ਖਾ ਸਕਦੇ ਆ। ਇਸ ਤਰੀਕੇ ਨਾਲ ਅੱਜ ਆਪਾਂ ਲਸਣ ਦਾ ਅਚਾਰ ਬਣਾਵਾਂਗੇ ਜੀ। ਖਾਣ 'ਚ ਇਹ ਬਹੁਤ ਜ਼ਿਆਦਾ ਸਵਾਦ ਬਣੂਗਾ ਜੀ ਇਹ। ਚਲੋ ਫਿਰ ਕਰਦੇ ਹਾਂ ਜੀ ਵੀਡੀਓ ਸ਼ੁਰੂ। ਅਚਾਰ ਬਣਾਉਣ ਲਈ ਆਪਾਂ ਨੇ ਇਹ ਲਿੱਤੇ ਜੀ, ਇਹ ਹੈਗਾ ਲਸਣ। ਲਸਣ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਕੇ ਤੇ ਰੱਖ ਲਿਆ ਏ। ਤੇ ਲਸਣ ਤੁਸੀਂ ਪਹਿਲਾਂ ਵੇਖ ਲੈਣਾ ਜੀ, ਕੋਈ ਖਰਾਬ ਵਗੈਰਾ ਗੰਢੀ ਨਾ ਹੋਵੇ। ਜਿਵੇਂ ਕਈ ਵਾਰ ਕੋਈ ਖਰਾਬ ਹੁੰਦੀ ਹੈ ਲਸਣ, ਤਾਂ ਉਹ ਤੁਸੀਂ ਪਹਿਲਾਂ ਹੀ ਕੱਢ ਦੇਣੀ ਹੈਗੀ ਅਚਾਰ ਪਾਉਣ ਤੋਂ। ਤੇ ਲਸਣ ਦਾ ਅਚਾਰ ਪਾਉਣ ਲਈ ਇਹ ਆਪਾਂ ਨੇ ਲੈਤਾ ਜੀ ਸਮਾਨ। ਇਹ ਹੈਗੀ ਪੀਲੀ ਸਰੋਂ, ਤੇ ਇਹ ਹੈਗੀ ਰਾਈ, ਤੇ ਇਹ ਹੈਗੀ ਜੀ ਸੌਂਫ, ਤੇ ਜੀਰਾ ਤੇ ਜਵੈਣ। ਇਹ ਆਪਾਂ ਤੇਲ ਗਰਮ ਕਰ ਲਿਆ ਜੀ ਫਰਾਈ 'ਚ। ਤੇਲ ਤੁਸੀਂ ਲਸਣ ਦੇ ਹਿਸਾਬ ਨਾਲ ਲੈ ਲੈਣਾ। ਤੇ ਆਪਾਂ ਹੁਣ ਲਸਣ ਪਾ ਲੈਣਾਗਾ। ਤੇ ਲਸਣ ਆਪਾਂ ਨੇ ਪਾ ਲਿਆ ਜੀ। ਤੇ ਹੁਣ ਆਪਾਂ ਹਲਦੀ ਵੀ ਇਹਦੇ ਵਿੱਚ ਹੀ ਪਕਾ ਲਾਂਗੇ, ਤੇਲ ਦੇ ਵਿੱਚ ਹੀ। ਹਲਦੀ ਵੀ ਪੱਕ ਜੂਗੀ, ਕੱਚੀ ਨਹੀਂ ਰਹਿਣੀਗੀ। ਜੇਕਰ ਤੁਸੀਂ ਤੁਰੰਤ ਖਾਣਾ ਜੀ ਅਚਾਰ ਲਸਣ ਦਾ, ਤਾਂ ਇਹਨੂੰ ਆਪਾਂ 3-4 ਮਿੰਟ ਲਗਾਤਾਰ ਪਕਾਵਾਂਗੇ ਇਸੇ ਤਰੀਕੇ ਨਾਲ ਲੋ ਫਲੇਮ ਤੇ। ਤੇ ਹੁਣ ਆਪਾਂ ਇਹਨੂੰ ਢੱਕ ਦਾਂਗੇ ਜੀ 3 ਤੋਂ 4 ਮਿੰਟ ਘੱਟ ਗੈਸ ਤੇ, ਤੇ ਪਕਾਈ ਜਾਵਾਂਗੇ ਇਹਨੂੰ ਆਪਾਂ ਢੱਕ ਕੇ। ਤੇ ਵਿੱਚ ਦੀ ਇੱਕ ਵਾਰ ਚੈੱਕ ਜ਼ਰੂਰ ਕਰ ਲੈਣਾ ਜੀ। ਤੇ 2 ਮਿੰਟ ਭੁੰਨਣ ਤੋਂ ਬਾਅਦ ਇਹ ਵੇਖੋ ਜੀ, ਲਸਣ ਕਾਫੀ ਹੱਦ ਤੱਕ ਪੱਕ ਗਈ ਹੈਗੀ, ਭੁੰਨੀ ਗਈ ਹੈ ਲਸਣ। ਤੇ 2 ਕੁ ਮਿੰਟ ਆਪਾਂ ਹੋਰ ਸੇਕ ਲਵਾਵਾਂਗੇ ਇਹਨੂੰ। ਇਸ ਤਰੀਕੇ ਨਾਲ ਹਿਲਾ ਲੈਣਾ ਆਪਾਂ ਇੱਕ ਵਾਰ ਵਿੱਚ ਦੀ ਲਸਣ ਨੂੰ। ਪਾਸੇ ਪਲਟ ਦੇਣੇ ਆਪਾਂ ਇਹਨਾਂ ਦੇ। ਜਿਹੜੀਆਂ ਵੱਡੀਆਂ ਆਹ ਗੰਢੀਆਂ ਨੇ ਤਾਂ ਇਹ ਥੋੜਾ ਪੱਕ ਜਾਣਗੀਆਂ, ਇਸ ਤਰੀਕੇ ਨਾਲ ਪਲਟ ਦੇਣਾ ਇਹਨਾਂ ਨੂੰ। ਲਸਣ ਪੱਕ ਗਿਆ ਜੀ ਆਪਣਾ ਹੁਣ, ਤੇ ਇਹਨੂੰ ਆਪਾਂ ਗੈਸ ਨੂੰ ਬੰਦ ਕਰ ਦਾਂਗੇ। ਤੇ ਇਧਰ ਇੱਕ ਆਪਾਂ ਤਵਾ ਲੈ ਲਿਆ ਜੀ। ਤਵਾ ਆਪਣਾ ਗਰਮ ਹੋ ਗਿਆ ਜੀ। ਤੇ ਹੁਣ ਜਿਹੜੇ ਆਪਾਂ ਇਹ ਮਸਾਲੇ ਲਿੱਤੇ ਸੀਗੇ, ਤੇ ਇਹ ਤਵੇ ਤੇ ਆਪਾਂ ਭੁੰਨ ਲਾਂਗੇ। ਥੋੜੇ ਜਿਹੇ ਹਲਕੇ ਹਲਕੇ ਭੁੰਨਾਂਗੇ ਆਪਾਂ, ਜ਼ਿਆਦਾ ਨਹੀਂ ਇਹਨਾਂ ਨੂੰ ਭੁੰਨਦੇ। ਤੇ ਜਿਹੜਾ ਇਹਨਾਂ ਦਾ ਕੱਚਾਪਨ ਹੋਊਗਾ ਤੇ ਉਹ ਨਿਕਲ ਜੂਗਾ। ਤੇ ਇਸ ਤਰੀਕੇ ਨਾਲ ਆਪਾਂ ਥੋੜਾ ਥੋੜਾ ਇਹਨੂੰ ਹਿਲਾਉਂਦੇ ਹੋਏ ਭੁੰਨ ਲੈਣਾਗਾ। ਸਾਰੇ ਆਪਾਂ ਨੇ ਇਹ ਭੁੰਨ ਲਏ ਜੀ। ਤੇ ਹੁਣ ਆਪਾਂ ਗੈਸ ਬੰਦ ਕਰਤਾ ਤੇ ਵਧੀਆ ਖੁਸ਼ਬੂ ਵੀ ਆਉਣ ਲੱਗ ਗਈ ਇਹਨਾਂ ਦੀ। ਮਸਾਲੇ ਆਪਣੇ ਭੁੱਜ ਗਏ ਨੇ ਚੰਗੀ ਤਰ੍ਹਾਂ। ਮਸਾਲੇ ਆਪਾਂ ਠੰਡੇ ਕਰ ਲਾਂਗੇ ਜੀ। ਤੇ ਇਹਨੂੰ ਇੱਕ ਪਲੇਟ 'ਚ ਕੱਢ ਦਾਂਗੇ ਮਸਾਲਿਆਂ ਨੂੰ ਠੰਡੇ ਹੋਣ ਲਈ।
ਮਸਾਲੇ ਹੁਣ ਠੰਡੇ ਹੋ ਗਏ ਜੀ ਤੇ ਆਪਾਂ ਇੱਕ ਗ੍ਰਾਈਂਡਰ ਜਾਰ ਦੇ ਵਿੱਚ ਪਾ ਲਾਂਗੇ। ਤੇ ਜੇਕਰ ਤੁਹਾਡੇ ਕੋਲ ਗ੍ਰਾਈਂਡਰ ਜਾਰ ਨਹੀਂ ਹੈਗਾ, ਮਿਕਸੀ, ਤਾਂ ਤੁਸੀਂ ਕੁੰਡੇ ਘੋਟੇ 'ਚ ਵੀ ਇਹਨਾਂ ਨੂੰ ਦਰਦਰਾ ਪੀਸ ਸਕਦੇ ਆਂਗੇ, ਜ਼ਿਆਦਾ ਬਰੀਕ ਨਹੀਂ ਕਰਾਂਗੇ ਆਪਾਂ। ਮਸਾਲੇ ਆਪਾਂ ਇਸ ਤਰੀਕੇ ਨਾਲ ਪੀਸ ਲਏ ਜੀ, ਦਰਦਰੇ ਜੇ, ਜ਼ਿਆਦਾ ਬਰੀਕ ਨਹੀਂ ਕਰੇ ਹੈਗੇ ਆਪਾਂ। ਲੋ ਜੀ, ਹੁਣ ਆਪਣੀ ਲਸਣ ਵੀ ਇੱਧਰ ਠੰਡੀ ਹੋ ਗਈ ਤੇ ਆਪਾਂ ਜਿਹੜੇ ਸਾਰੇ ਮਸਾਲੇ ਪੀਸੇ ਸੀਗੇ, ਇਹ ਪਾ ਦਾਂਗੇ ਇਹਦੇ ਵਿੱਚ। ਤੇ ਹੁਣ ਆਪਾਂ ਇੱਥੇ ਪਾ ਲਾਂਗੇ ਜੀ ਲਾਲ ਮਿਰਚ। ਤੁਸੀਂ ਆਪਦੇ ਸਵਾਦ ਦੇ ਅਨੁਸਾਰ ਪਾ ਲੈਣਾ, ਜਿੰਨਾ ਕੁ ਤੁਸੀਂ ਨਮਕ ਮਿਰਚ ਪਾਉਣਾ ਇਹਦੇ ਵਿੱਚ। ਤੇ ਇਹ ਪਾ ਲਿਆ ਆਪਾਂ ਨਮਕ। ਤੇ ਆਪਾਂ ਹੋਰ ਕੋਈ ਮਸਾਲਾ ਨਹੀਂ ਇਹਦੇ ਵਿੱਚ ਪਾਉਣਾ ਹੁਣ, ਤੇ ਇਹਨੂੰ ਰਲਾ ਲਾਂਗੇ ਚੰਗੀ ਤਰ੍ਹਾਂ। ਤੇ ਇਸ ਤਰੀਕੇ ਨਾਲ ਬਹੁਤ ਹੀ ਵਧੀਆ ਅਚਾਰ ਇਹ ਬਣ ਕੇ ਤਿਆਰ ਹੁੰਦਾ ਜੀ। ਜਿਹੜੇ ਆਪਾਂ ਮਸਾਲੇ ਪਾਏ ਆ ਜੀ, ਇਹ ਠੰਡਾ ਹੋਣ ਤੇ ਪਾਉਣੇ ਆ, ਜਦੋਂ ਲਸਣ ਠੰਡੀ ਹੋ ਜੇ। ਤੇ ਹੁਣ ਆਪਾਂ ਇਹ 'ਚ 2 ਚਮਚ ਪਾ ਦਾਂਗੇ ਵਿਨੇਗਰ, ਵਾਈਟ ਵਿਨੇਗਰ ਹੈ ਇਹ ਚਿੱਟਾ। ਇਹ ਛੋਟੇ 2 ਚਮਚ ਹੈਗੇ ਤੇ ਇਹ ਰਲਾ ਦਾਂਗੇ ਆਪਾਂ। ਤੇ ਇਹਦੇ ਨਾਲ ਬਹੁਤ ਵਧੀਆ ਅਚਾਰ ਦਾ ਟੇਸਟ ਹੋ ਜਾਊਗਾ, ਖੱਟਾ ਮਿੱਠਾ ਹੈ, ਖਟਾਸ ਜਿਹੀ ਚ ਹੋ ਜਾਊਗਾ। ਤੇ ਹੁਣ ਇਹਨੂੰ ਆਪਾਂ ਸਾਰੇ ਅਚਾਰ ਨੂੰ ਜੀ ਇੱਕ ਡੱਬੇ ਦੇ ਵਿੱਚ ਪਾ ਲਾਂਗੇ। ਜੇਕਰ ਤੁਹਾਡੇ ਕੋਲ ਕੱਚ ਦਾ ਡੱਬਾ ਤਾਂ ਬਹੁਤ ਵਧੀਆ, ਤੇ ਕੱਚ ਦੇ ਡੱਬੇ ਦੇ ਵਿੱਚ ਪਾ ਸਕਦੇ ਆ। ਆਪਾਂ ਇਹਨੂੰ ਇਸ ਪਲਾਸਟਿਕ ਦੇ ਡੱਬੇ ਦੇ ਵਿੱਚ ਹੀ ਕੱਢਾਂਗੇ। ਤੇ ਇਹ ਅਚਾਰ ਜੀ ਸਾਲੋਂ ਸਾਲ ਚੱਲੂਗਾ ਤੇ ਕਦੇ ਵੀ ਇਹ ਖਰਾਬ ਨਹੀਂ ਹੋਊਗਾ ਇਹ, ਤੇ ਉੱਲੀ ਨਹੀਂ ਇਹਨੂੰ ਲੱਗੂਗੀ ਕਦੇ ਵੀ। ਤੇ ਕਈ ਵਾਰ ਅਚਾਰ ਨੂੰ ਉੱਲੀ ਲੱਗ ਜਾਂਦੀ ਜਦੋਂ ਥੋੜ੍ਹਾ ਟਾਈਮ ਰੱਖਿਆ ਰਹਿ ਜਾਂਦਾ, ਤੇ ਇਸ ਅਚਾਰ ਨੂੰ ਉੱਲੀ ਨਹੀਂ ਲੱਗੂਗੀ ਜੀ। ਤੇ ਤੁਰਤ ਇਹਨੂੰ ਆਪਾਂ ਖਾ ਸਕਦੇ ਹਾਂ ਜੀ ਬਣਾ ਕੇ, 10 ਮਿੰਟ 'ਚ ਸਿਰਫ ਇਹ ਬਣ ਜਾਂਦਾ, ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਉਮੀਦ ਆ ਕਿ ਅੱਜ ਦੀ ਵੀਡੀਓ ਤੁਹਾਨੂੰ ਇਹ ਵਧੀਆ ਲੱਗੀ ਹੋਊਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।